ਬਠਿੰਡਾ ਦੇ ਗੋਪਾਲ ਨਗਰ ਵਿਖੇ ਲੁੱਟ ਖੋਹ ਕਰਨ ਵਾਲੇ ਚਾਰ ਤੇ ਮੁਕੱਦਮਾ ਦਰਜ ਕਰ ਦੋ ਕੀਤੇ ਗ੍ਰਿਫਤਾਰ। ਐਸਐਚਓ ਕਨਾਲ ਕਲੋਨੀ ਨੇ ਦਿੱਤੀ ਜਾਣਕਾਰੀ। ਬੁੱਧਵਾਰ ਨੂੰ 12 ਵਜੇ ਦੇ ਲਗਭਗ ਐਸਐਚਓ ਕਨਾਲ ਕਲੋਨੀ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੀਸੀਆਰ ਦੀ ਪੁਲਿਸ ਪਾਰਟੀ ਦੀ ਸਹਾਇਤਾ ਦੇ ਨਾਲ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਗੋਪਾਲ ਨਗਰ ਦੇ ਅੰਦਰ ਲੁੱਟ ਖੋਹ ਕਰਨ ਵਾਲੇ ਚਾਰ ਵਿਅਕਤੀਆਂ ਤੇ ਮੁਕੱਦਮਾ ਦਰਜ ਕਰਕੇ ਦੋ ਨੂੰ ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਪਿਛਲੇ ਦਿਨੀ ਲੇਬਰ ਦਾ ਕੰਮ ਕਰਦੇ ਵਿਅਕਤੀਆਂ ਦੇ ਕੋਲੋਂ ਇਹਨਾਂ ਵੱਲੋਂ ਆਪਣਾ ਦੋ ਮੋਬਾਈਲ ਫੋਨ ਅਤੇ ਉਹਨਾਂ ਦਾ ਆਪਣਾ ਪਰਸ ਜਿਹੜਾ ਉਹ ਖੋਹ ਲਿਆ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਅਤੇ ਦੋ ਨੂੰ ਇਹਨਾਂ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਦੋ ਦੀ ਇਹਨਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਕਨਾਲ ਕਲੋਨੀ ਹਰਜੀਵਨ ਸਿੰਘ।
ਜੀ ਸਰ, ਕੀ ਨਾਮ ਹੈ ਤੁਹਾਡਾ ਜਿਹੜਾ?
ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ।
ਕੀ ਮਾਮਲਾ, ਦੋ ਵਿਅਕਤੀ ਫੜੇ ਨਹੀਂ ਗਏ, ਕੀ ਮਾਮਲਾ?
ਜਿਹੜੇ ਦੋ ਵਿਅਕਤੀ ਫੜੇ ਜੀ 6 ਤਰੀਕ ਨੂੰ ਨਾ ਰੇਲਵੇ ਲਾਈਨ ਦੇ ਕੋਲੋਂ ਗੋਪਾਲ ਨਗਰ ਚੋਂ, ਮਤਲਬ ਇੱਕ ਅਜੇ ਕੁਮਾਰ ਨਾਂ ਦਾ ਮੁੰਡਾ ਦੁਪਹਿਰ ਨੂੰ ਰੋਟੀ ਖਾਣ ਆ ਰਿਹਾ ਸੀਗਾ, ਲੇਬਰ ਦਾ ਕੰਮ ਕਰਦਾ ਉਹ। ਉੱਥੋਂ ਚਾਰ ਨਾਮਾਲੂਮ ਆਦਮੀਆਂ ਨੇ ਉਹਨਾਂ ਦਾ ਖੋਹ ਕਰ ਲਈ ਸੀਗੀ। ਉਹ ਚ ਦੋ ਮੋਬਾਈਲ ਸੀਗੇ ਉਹਨਾਂ ਦੇ ਤੇ ਕੁਝ ਪੈਸੇ ਸੀਗੇ। ਉਹਦੇ ਸੰਬੰਧ ਚ ਅਸੀਂ ਚਾਰ ਬੰਦਿਆਂ ਨੂੰ ਨੋਮੀਨੇਟ ਕਰ ਲਿਆ ਸੀਗਾ। ਚਾਰਾਂ ਚੋਂ ਦੋ ਨੂੰ ਅਸੀਂ ਕੱਲ ਪੀਸੀਆਰ ਦੀ ਮਦਦ ਨਾਲ, ਦੋ ਬੰਦੇ ਆ ਜਿਹੜੇ, ਉਹਨਾਂ ਦੇ ਨਾਂ ਹੈਗੇ ਹੈਗੇ ਗੌਰਵ ਤੇ ਰਾਜ ਕੁਮਾਰ, ਇਹਨਾਂ ਨੂੰ ਗੋਪਾਲ ਨਗਰ ਦੇ ਕੋਲੋਂ ਅਸੀਂ ਕਾਬੂ ਕਰ ਲਿਆ।
ਬਾਕੀ ਦੋ ਵਿਅਕਤੀ ਦੀ?
ਜਿਹੜੇ ਦੋ ਵਿਅਕਤੀ ਹੋਰ ਹੈਗੇ, ਉਹਨਾਂ ਨੂੰ ਮੈਂ ਚਲੋ ਨਾਂ ਨਹੀਂ ਤੁਹਾਨੂੰ ਡਿਸਕਲੋਜ਼ ਕਰਦਾ। ਉਹ ਬੰਦੇ ਵੀ ਇੱਧਰ ਦੇ ਹੀ ਸਾਡੇ ਰਹਿਣ ਵਾਲੇ ਹੈਗੇ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਤੇ ਜਿਹੜਾ ਇਹਨਾਂ ਤੋਂ ਖੋਇਆ ਹੋਇਆ ਮੋਬਾਈਲ ਤੇ ਹੋਰ, ਉਹ ਵੀ ਜਲਦੀ ਰਿਕਵਰ ਕਰਾ ਲਾਂਗੇ।
ਉਹਨਾਂ ਦਾ ਰਿਮਾਂਡ ਨੂੰ ਹਾਸਲ ਕੀਤਾ ਜਾਏਗਾ ਜੀ?
ਹਾਂਜੀ, ਅੱਜ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਦੇ ਹਾਂ ਤੇ ਰਿਮਾਂਡ ਲਵਾਂਗੇ ਇਹਨਾਂ ਦਾ, ਹੋਰ ਜਿਹੜੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ।
ਕੀ ਹੋਰ ਵੀ ਉਹਨਾਂ ਦੇ ਮੁਕੱਦਮੇ ਦਰਜ ਕਰਨਾ ਚਾਹੁੰਦੇ ਜੀ?
ਨਹੀਂ, ਇਹਨਾਂ ਤੇ ਫਿਲਹਾਲ ਹਜੇ ਤੱਕ ਦੀ ਪੁੱਛਗਿੱਛ ਦੌਰਾਨ ਕੋਈ ਮੁਕੱਦਮਾ ਦਰਜ ਨਹੀਂ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਇਹ ਪਹਿਲੀ ਵਾਰਦਾਤ ਹੀ ਇਹਨਾਂ ਦੀ ਹਜੇ ਤੱਕ ਅਸੀਂ ਜਿਹੜੇ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ।
ਕੋਈ ਸੱਟ ਫੇਟ ਵੀ ਮਾਰੀ ਸੀ ਉਹਨਾਂ ਦੇ, ਕਿਸ ਤਰ੍ਹਾਂ ਖੋਹ ਕੀਤੀ ਉਹਨਾਂ ਨੇ?
ਨਹੀਂ, ਤੁਰਿਆ ਆਉਂਦਾ ਤਾਂ ਵੈਸੇ ਖੋਹ ਕਰ ਲਈ, ਸੱਟ ਫੇਟ ਨਹੀਂ ਸੀ ਵੱਜੀ ਕੋਈ।